ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਕਰਾਂਗੇ ਰਿਪੇਅਰ ਦਾ ਕੰਮ ਜੀ, ਇਹ ਵਾਲੇ ਸਾਰੇ ਬਲੌਗ ਵਿੱਚ, ਠੀਕ ਹੈ ਜੀ। ਤੇ ਆਪਣੇ ਕੋਲੇ ਆਈ ਹੈਗੀ ਪੱਠਿਆਂ ਦੀ ਮਸ਼ੀਨ, ਰੋੜੀ ਕੁੱਟਣ ਵਾਲੀ ਮਸੀਨ ਆ ਜੀ। ਇਹ ਟਰਾਲੀ 'ਚ ਲੋਡ ਕਰਦੇ ਆ, ਇੱਟ ਉੱਟ ਭੰਨ ਕੇ, ਕੋਈ ਇੱਟ ਪੱਥਰ ਭੰਨ ਕੇ। ਤੇ ਅੱਜ ਆਪਾਂ ਇਹਦਾ ਬੈਰਿੰਗ ਪਾਈ ਜਾਂਦੇ ਹੈਗੇ। ਆਹ ਵਾ ਬੈਰਿੰਗਾਂ ਟੁੱਟ ਗਈਆਂ ਇੱਧਰ ਹੈਗਾ, ਠੀਕ ਹੈ ਜੀ। ਇਹ ਦੋ ਪੁਲੀਆਂ ਨੇ, ਇੱਕ ਪੁਲੀ ਕੱਢ ਲਈ ਆਪਾਂ ਛੋਟੀ ਛੋਟੀ, ਉਹ ਸਾਹਮਣੇ ਪਈ ਹੈਗੀ। ਤੇ ਵੱਡੀ ਪੁਲੀ ਆਪਾਂ ਕੱਢੀ ਜਾਂਦੇ ਆ, ਇਹਦੀ ਕੱਟ ਬਹੁਤ ਟਾਈਟ ਆ ਗਈ। ਮੈਂ ਕੋਸ਼ਿਸ਼ ਕਰਦੇ ਆ ਕੱਢ ਕੇ ਵੀ ਇਹੀ ਸਰ ਜੇ, ਨਹੀਂ ਇਹਦੀ ਸੈਪਰੇਟ ਹੋ ਗਈ ਦੁਬਾਰਾ। ਕਟਰ ਨਾਲ ਆਪਾਂ ਸਰੀਆ ਵੈਲਡ ਕੀਤਾ ਗਾ, ਸਰੀਆ ਵਧਾ ਲਿਆ ਵੀ ਤਾਂ ਜੋ ਸੱਟ ਲੰਮੀ ਪਏ ਥੋੜੀ ਜਿਹੀ। ਸਾਈਡ ਦਾ ਵੈਲਡ ਕਰ ਦੂੰਗਾ, ਔਖਾ ਹੋ ਜੂਗਾ। ਮਾੜਾ ਠੰਡਾ ਹੋਇਆ ਵੀਲ ਨਹੀਂ, ਹਾਂ ਆਪਾਂ ਵੱਡਾ ਵੀਲ ਪੱਟ ਦਾਂਗੇ। ਇਹ ਦੋ ਵੀਲ ਆ, ਵੀਲ ਹੈਗਾ। ਇਹ ਕਟਰ ਵੈਲਡਿੰਗ ਕਰਕੇ ਇਹ ਤੋਂ ਬਾਅਦੋਂ ਕਟਰ ਦਾ ਸਰੀਆ ਵੈਲਡ ਕਰਕੇ ਫੇਰ ਨਿਕਲੂਗਾ ਫਿਰ ਕਟਰ। ਇਹਦੇ ਆਪਾਂ ਨੂੰ ਦੋਨੇ ਵਾਇਰਿੰਗ ਕੱਢਣੇ ਪੈਣਗੇ। ਇਹ ਬੈਰਿੰਗ ਸਾਈਜ਼ ਢਿੱਲੇ ਚੱਲੇ ਹੋਏ ਨੇ, ਤਾਂ ਵਿੱਚੋਂ ਸਾਫਟ ਕੱਢ ਕੇ, ਵੀਲ ਕੱਢ ਕੇ, ਸਾਫਟ ਕੱਢ ਕੇ, ਫੇਰ ਇਹਦੇ ਖਰਾਬ ਤੇ ਮਾਲ ਲਾ ਕੇ ਫੇਰ ਲੱਗੂ ਇਹਦੇ ਸਾਈਜ਼ ਬਣਨਗੇ। ਆ ਗਈ। ਕੱਟ ਟਾਟ ਗਈ, ਹਿੱਲੀ ਨਹੀਂ ਨਾ। ਇਹ ਸਾਰਾ ਉਹਦਾ ਮੇਨ ਪੁਰਜਾ ਹੀ ਹੈਗਾ। ਇਹ 'ਚ ਜਿਵੇਂ ਆਪਣੀ ਕਰੈਂਕ ਚੱਲਦੀ ਹੁੰਦੀ ਹੈ ਟਰੈਕਟਰ ਦੀ, ਉਸ ਲੋਟ ਆਹ ਚੀਜ਼ ਅੱਗੇ ਪਿੱਛੇ ਜਾਂਦੀ ਹੈਗੀ, ਇਹੀ ਭੰਨਦੇ ਆ ਇਹਨੂੰ। ਤੇ ਆਪਣੇ ਇਹਦੇ ਦੋਨੇ ਵਾਇਰਿੰਗ ਪਾਉਣੇ ਨੇ ਤੇ ਮਿਸਤਰੀ ਦੇ ਵਾਇਰਿੰਗ ਪੱਟੀ ਹੈਗਾ। ਆਹ ਚੀਜ਼ ਆ ਗਈ ਜਾਂ ਮੋਟਾ ਰੂਲਾ ਜਾਂ ਇਹੀ ਅੱਗੇ ਪਿੱਛੇ ਕਰਦਾ ਗਾ, ਇਹੀ ਰੋੜੇ ਭੰਨਦਾ ਕਹਿੰਦਾ ਮਤਲਬ। ਖਬਰਾਂ ਕਿੱਦੇ ਕੀ ਖੋਲੀ ਹੋਊਗੀ।
ਵਿੱਚ ਇਹਦੇ ਆਹ ਚੀਜ਼ ਆ ਗਈ, ਇਹ ਜਾਮ ਹੋ ਜਾਂਦੀ ਹੈਗੀ, ਜਿਹੜੀ ਆਪਾਂ ਨੇ ਉਹ ਪਹਿਲਾਂ ਦਿਖਾਈ ਹੈਗੀ, ਤੇ ਇਹ ਉਹ ਐਂ ਅੱਗੇ ਪਿੱਛੇ ਜਾਂਦੀ ਹੈਗੀ, ਮਤਲਬ ਕਿ ਐਂ ਹਿੱਲਦੀ ਹੈ, ਐਸ ਲੋਟ ਹਿੱਲਦੀ ਹੈਗੀ। ਜਦੋਂ ਹਿੱਲਦੀ ਆਪ 'ਚ ਤਾਂ ਇਹ ਜਿਹੜੀ ਚੀਜ਼ ਸੰਨ 'ਚ ਆ ਜਾਂਦੀ ਹੈਗੀ, ਉਹ ਫੁੱਟ ਜਾਂਦੀ ਹੈਗੀ। ਫਿਰ ਫੁੱਟ ਕੇ ਉਹ ਥੱਲੇ ਵਗ ਜਾਂਦੀ ਹੈਗੀ ਆ ਪਟੇ ਤੇ, ਪਟਾ ਜਾ ਕੇ ਟਰਾਲੀ 'ਚ ਮਾਰਦਾ ਹੈਗਾ। ਇਹਦੇ ਲਾਈ ਜਾਂਦੇ ਆ ਮਾਲ, ਇਹਦਾ ਬਣੂਗਾ ਵਾਇਰਿੰਗ ਸਾਈਜ਼। ਮਾਲ ਆਪਾਂ ਲਾਈ ਜਾਂਦੇ ਹੈਗੇ, ਅੱਧਾ ਰਹਿ ਗਿਆ ਮਾਲ ਲਾਉਣਾ, ਅੱਧਾ ਆਪਾਂ ਲਾਤਾ। ਬੈਰਿੰਗ ਆ ਇੱਥੇ ਇਹ ਆਪਣਾ 55 ਨੰਬਰ, ਇੱਧਰ ਵੀ ਬੈਰਿੰਗ 55 ਨੰਬਰ ਹੈਗਾ ਤੇ ਉੱਧਰ ਵੀ 55 ਬੋਰ ਆ ਸਾਫਟ ਦਾ, ਜਿੱਥੇ ਬੈਰਿੰਗ ਠੋਕਣਾ ਹੈਗਾ। ਤੇ ਲਾਉਣੇ ਆ ਮਾਲ ਆਪਾਂ, ਸੁੱਚ ਚਲਾਉਣਾ ਵੈਲਡ ਸੈੱਟ ਦੀ। ਚੱਲ ਪਿਆ ਆਪਣਾ ਵੈਲਡਿੰਗ ਸੈੱਟ, ਕਰੰਟ ਆਪਣਾ ਪੂਰਾ 100 ਤੇ ਹੈਗਾ।
ਕੀ ਹੋ ਗਿਆ, ਕਿਉਂ ਆਪੂ ਪਿੱਟੀ ਜਾਂਦਾ
ਲਓ ਜੀ, ਕਰ ਲਿਆ ਸ਼ੁਰੂ ਕੰਮ।
ਇੱਕ ਤਾਂ ਤੇਰੀ ਸੇਫਟੀ ਹੈਗਾ।
ਹਾਏ, ਇੱਧਰ ਵੀ ਮਾਲ ਇਹਦੇ ਹੋਰ ਲੱਗੂਗਾ, ਘੱਟ ਆ ਮਾਲ। ਤੇ ਇੱਧਰ ਤਾਂ ਆਪਾਂ ਲਾਈ ਜਾਂਦੇ ਹੈਗੇ। ਖੋਲ ਕੇ ਮਸ਼ੀਨ ਆਪਾਂ ਸਾਰੀ, ਸਮਾਨ ਆਪਾਂ ਡੀਜ਼ਲ ਤੇਲ ਨਾਲ ਧੋਤਾ ਤੇ ਪਰਚੀ ਆਪਾਂ ਬਣਾ ਕੇ ਦੇਤੀ, ਪਰਚੀ ਭੇਜੀ ਹੋਈ ਹੈਗੀ। ਤੇ ਹੁਣ ਆਪਾਂ ਨੇ ਆਹ ਸਰੀਏ ਪੱਟੀ ਜਾਂਦੇ ਹੈਗੇ। ਆਹ ਵਾਲੇ ਸਰੀਏ ਆਪਾਂ ਪੱਟ ਕੇ ਨਵੇਂ ਲਾਉਣੇ ਨੇ। ਚਾਰ ਇਹ ਨੇ, ਇੱਕ ਟਾਪਾ ਇਹੋ ਜਿਹਾ ਹੋਰ ਆ, ਪੰਜ ਉਹਦੇ ਨੇ, ਉਹ ਇਹਦੇ ਵਿਚਾਲੇ ਚੱਲਦੇ ਨੇ। ਜਿਵੇਂ ਇੱਕ ਇੱਥੇ ਆ ਗਿਆ, ਇੱਕ ਆਹ ਉਰੇ ਆ ਕੇ ਚੱਲਦਾ ਗਾ, ਇੱਕ ਇੱਥੇ ਚੱਲਦਾ, ਇੱਕ ਇੱਥੇ ਚੱਲਦਾ, ਇੱਕ ਇੱਥੇ ਚੱਲਦਾ, ਤਾਂ ਇਹ ਰੋੜੇ ਭੰਨਦਾ ਗਾ। ਤੇ ਬਾਕੀ ਜਿਹੜੇ ਇੱਥੇ ਨਟ ਸੀਗੇ ਆਪਾਂ, ਉਹ ਵੀ ਆਪਾਂ ਨੇ ਕੱਢੇ ਪਏ ਨੇ, ਆਹ ਪਏ ਨੇ ਕੱਢੇ ਨਟ ਉਹਦੇ। ਇਹ ਨਟ ਆਪਣੇ ਚੱਲਦੇ ਰੈਲੇ ਹੋ ਗਏ, ਢਿੱਲੇ ਕਰਤੇ ਜਮਾਂ, ਹੱਥ ਨਾਲ ਚੜ੍ਹਦੇ ਕਰਤੇ ਨਟ ਆਪਾਂ ਇਹ। ਕੋਈ ਇਹ ਨਟਾਂ ਨਾਲ ਮਿੱਟੀ, ਰੋੜੀ ਆਪਣੀ ਮੋਟੀ ਪਤਲੀ ਹੁੰਦੀ ਹੈਗੀ, ਇਹਨਾਂ ਨਾਲ ਰੋੜੀ ਤੇ ਦਾਬ ਵੱਧਦੀ ਘਟਦੀ ਹੈਗੀ। ਤੇ ਬਾਕੀ ਆਹ ਰੇਹੜੀ ਆ ਆਪਾਂ, ਇਹ ਜਾਊਗੀ ਜ਼ਿਲ੍ਹਾ ਪਟਿਆਲਾ, ਪਟਿਆਲੇ ਭੇਜਣੀ, ਇਹਦਾ ਕੰਮ ਵੀ ਚੱਲੀ ਜਾਂਦਾ ਹੈਗਾ। ਤੇ ਇੱਧਰ ਆਪਣੇ ਕੋਲ ਇੱਕ ਟਰੈਕਟਰ ਆਇਆ 855 ਪੁਰਾਣੇ ਮਾਡਲ 'ਚ, ਤੇ ਇਹ ਆਪਾਂ ਨੇ ਕਰਨਾ ਗਾ 6 ਝਰੀ ਕਰਨਾ ਹੈ, ਪਹਿਲਾਂ 21 ਝਰੀ ਹੈਗਾ, ਇਹ ਕਰਨਾ ਆਪਾਂ ਨੇ 6 ਝਰੀ।
ਜਦੋਂ ਟਰੈਕਟਰ ਖੁੱਲ੍ਹ ਗਿਆ, ਆਪਾਂ ਵਾਰੀ ਵਾਰੀ ਦੱਸੀ ਜਾਵਾਂਗੇ। ਤੇ ਇੱਧਰ ਥੋੜ੍ਹੀ ਜਿਹੀ ਆਪਣੀ ਸਾਫਟ ਗਰਮ ਹੈ ਜੀ, ਜਦੋਂ ਠੰਡੀ ਹੋ ਗਈ, ਹੁਣ ਇਹ ਹੱਥ ਨਹੀਂ ਚੱਲਦੀ ਹੈਗੀ। ਜਦੋਂ ਠੰਡੀ ਹੋ ਗਈ, ਇਹ ਤੋਂ ਬਾਅਦ ਆਪਾਂ ਨੂੰ ਬੰਨ੍ਹ ਕੇ ਖਰਾਦ ਤੇ ਇਹ ਆਪਣੇ 55 mm ਸਾਈਜ਼ ਕਰਨਾ ਗਾ। ਚਲੋ ਆਪਾਂ ਖਰਾਦ ਤੇ ਬੰਨ੍ਹਣ ਵੇਲੇ ਮਿਲਦੇ ਆਂਗੇ, ਦੱਸਾਂਗੇ ਕਿਵੇਂ ਕਿਵੇਂ ਸਾਈਜ਼ ਕਰਨੇ, ਕਿਹੜੇ ਕਿਹੜੇ ਕਿੱਥੇ ਕਿੱਥੇ ਕਰਨੇ ਨੇ। ਬੰਨ੍ਹ ਲਈ ਖਰਾਦ ਤੇ, ਹੁਣ ਆਪਾਂ ਸਾਈਜ਼ ਕਰੀ ਜਾਂਦੇ ਆਂਗੇ। ਖਰਾਦ ਆਪਣੀ ਚੱਲੀ ਜਾਂਦੀ ਹੈ ਜੀ। ਤੇ ਇੱਧਰ ਆਪਣਾ ਸਾਈਜ਼ ਵੀ ਬਣੀ ਜਾਂਦਾ ਨਾਲ ਹੁੰਦੇ। ਕੱਟ ਆਪਾਂ ਲਾਇਆ ਤੇ 1.5 mm ਦਾ। ਜਮਾਂ ਲੋ ਸਪੀਡ ਤੇ ਚੱਲਦੀ ਖਰਾਦ ਆਪਣੀ ਆ। ਜੇ ਆਪਾਂ ਇਹਨੂੰ ਤੇਜ਼ ਚਲਾਵਾਂਗੇ ਤਾਂ ਕਈ ਵਾਰ ਖਰਾਦ ਨਾ ਧੜਕਣ ਲੱਗ ਜੇ ਨਾ। ਤੇ ਜਿਹੜੀ ਆਹ ਸਾਫਟ ਦੇ ਅੱਗੇ ਬੌਲ ਮਾਰਦੀ ਹੈਗੀ, ਜਿਵੇਂ ਆਪਣੀ ਟਰੈਕਟਰ ਦੀ ਕਰੈਂਕ ਚੱਲਦੀ ਹੁੰਦੀ ਹੈਗੀ। ਜੇ ਇਹ ਸਿੱਧੀ ਚੱਲਦੀ ਹੁੰਦੀ ਤਾਂ ਆਪਾਂ ਇਹਨੂੰ ਸਪੀਡ ਤੇ ਵੀ ਕੱਟ ਲਾ ਦਿੰਦੇ। ਤੇ ਹੁਣ ਆਪਾਂ ਕੱਟ ਇਹਨੂੰ ਲਾਉਂਦੇ ਆਂਗੇ ਲੋ ਸਪੀਡ ਤੇ। ਘੱਟੋ ਘੱਟ ਇਹ ਸਾਫਟ 60-65 ਕਿਲੋ ਦੀ ਸਾਫਟ ਆ ਗਈ। ਨਿੱਕੀ ਜਿਹੀ ਚੂਈ ਤੇ ਖੜੀ ਹੈਗੀ ਆ ਇੱਧਰ, ਨਿੱਕੀ ਜਿਹੀ ਚੂਈ ਹੈ, ਇਹ ਤੇ ਖੜੀ ਹੈ ਬਸ। ਕੱਟ ਆਪਾਂ ਲੱਗੀ ਜਾਂਦਾ ਗਾ। ਘੱਟੋ ਘੱਟ ਇਹ ਸਾਫਟ ਆਪਣਾ ਮੰਨੋ ਵੀ 1 ਘੰਟਾ ਖਾ ਜੇ ਪੂਰਾ। ਸਲੋ ਸਪੀਡ ਤੇ ਚੱਲਦੀ ਹੈਗੀ, ਸਪੀਡ ਤਾਂ ਆਪਾਂ ਇਹ ਘੱਟ ਲਾ ਨਹੀਂ ਸਕਦੇ। ਚਲੋ ਆਪਾਂ ਮਿਲਦੇ ਆਂਗੇ ਸਾਈਜ਼ ਕਰਕੇ, ਇਸ ਤੋਂ ਬਾਅਦ ਦੇਖਦੇ ਆਂ ਕੀ ਕਹਾਣੀ ਬਣਦੀ ਹੈਗੀ। ਉਧਰ ਆਪਣਾ ਸਮਾਨ ਵੀ ਆਇਆ, ਆਪਾਂ NBC ਦੇ ਬੈਰਿੰਗ ਪਾਉਣੇ ਆਪਾਂ ਇੱਥੇ 630 6311। ਤਿਆਰ ਆ ਗਈ। ਬੈਰਿੰਗ ਆਪਾਂ ਤੇ ਨਵੇਂ ਚ NBC ਦੇ ਦੋਨੇ, ਤੇ ਗਰੀਸ ਭਰਿਆ ਹੋਇਆ ਇਹ ਚ ਫੁੱਲ। ਦੋਨੇ ਪਾਸੇ ਬੈਰਿੰਗ ਆਪਣੇ ਪੈ ਗਏ, ਇੱਧਰ ਵੀ ਪੈ ਗਿਆ ਬੈਰਿੰਗ। ਦੋਨੇ ਸਾਈਜ਼ ਕਰੇ ਨੇ ਆਪਣੇ, ਇੱਧਰਲਾ ਵੀ ਦੂਜਾ ਵੀ, ਤੇ ਇਹਦਾ ਸੀਲ ਸਾਈਜ਼ ਵੀ ਕਰਿਆ ਗਾ। ਹੁਣ ਆਪਾਂ ਆਹ ਸਰੀਏ ਪੱਟਦੇ ਆ, ਨਵੇਂ ਲਾਵਾਂਗੇ ਪੱਟ ਕੇ। ਆਹ ਵਾਲੇ ਸਰੀਏ, ਚਾਰੇ ਸਰੀਏ ਪੱਟਾਂਗੇ ਆਪਾਂ ਇਹ। ਤੇ ਸਰੀਏ ਆਪਣੇ ਸਾਹਮਣੇ ਆ ਗਏ ਨਵੇਂ। ਇੱਧਰ ਮਿਸਤਰੀ ਨੇ ਟਰੈਕਟਰ ਵੀ ਖੋਲ੍ਹਤਾ, ਤਿੰਨ ਟੋਟੇ ਕਰਤੇ ਇਹਦੇ। ਗੇਅਰ ਅੱਡ ਖੋਲ੍ਹਿਆ ਪਿਆ ਹੈਗਾ ਤੇ ਇੰਜਨ ਅੱਡ ਪਿਆ, ਪਿਛਲਾ ਪਾਸਾ ਅੱਡ ਪਿਆ ਕੀਤਾ। ਇਹਦੀ ਮਿਸਤਰੀ ਨੂੰ ਪਰਚੀ ਬਣਾਈ ਜਾਂਦਾ ਹੈਗਾ। ਇਹ ਪੁਰਾਣਾ ਮਾਡਲ ਦਾ ਟਰੈਕਟਰ ਹੈ 855, 400 ਵਾਲਾ।
ਲਓ ਜੀ, ਆਪਾਂ ਪੱਟਦੇ ਆਂ ਇੱਧਰੋਂ। ਗ੍ਰਾਈਂਡਰ ਨਾਲ ਆਪਾਂ ਨਿਸ਼ਾਨੀ ਲਾ ਲਈ ਵੀ ਇੱਥੇ ਇੱਥੇ ਸਰੀਆ ਲੱਗਿਆ ਆਪਣਾ। ਸੁੱਤ ਦੱਬੀ ਨਹੀਂ ਜੀ। ਆਪਣੇ ਇਹਦੇ ਸਰੀਏ ਤੇ ਪੱਟ, ਸਰੀਏ ਪੱਟ ਕੇ ਆਪਣੇ ਗ੍ਰਾਈਂਡਰ ਮਾਰਤਾ। ਗ੍ਰਾਈਂਡਰ ਮਾਰ ਕੇ ਪੂਰੀ ਗੱਲ ਬਣ ਗਈ ਇਹਦੀ। ਤੇ ਹੁਣ ਆਪਾਂ ਸਰੀਏ ਵੱਢ ਦਿਆਂਗੇ, ਜਿੱਡੇ ਜਿੱਡੇ ਪਹਿਲਾਂ ਵਾਲੇ ਸੀ ਓਡੇ ਓਡੇ ਲਾਉਣੇ ਵੱਢ ਕੇ। ਇਹ ਹੈਗਾ 12.5 ਇੰਚ ਸਰੀਆ ਆਪਣਾ ਗਾ। ਵੱਢਦੇ ਆਪਾਂ ਸਰੀਆ।
5000 ਰੁਪਇਆ ਆ ਗਿਆ ਮੁੰਡੇ ਦਾ ਨੋਟ।
12.5 12 ਇੰਚ ਚਾਰ ਸਰੀਏ ਲੱਗਣਗੇ ਆਪਣੇ, ਚਾਰੇ ਵੱਢ ਕੇ ਫੇਰ ਆਪਾਂ ਕਰਦੇ ਇਹਨੂੰ ਵੈਲਡਿੰਗ। ਆਪਣੇ ਬਲੌਗ ਨਾਲ ਬਣੇ ਰਹੋ। ਤੇ ਇੱਧਰ ਲਾਈਟ ਗਈ ਭੱਜ। ਜਮਾਂ ਤਿਆਰ ਆ ਆਪਣਾ ਟਾਪਾ ਇਹਦਾ ਰੋੜੀ ਭੰਨਣ ਵਾਲਾ। ਸਰੀਏ ਲੱਗ ਗਏ ਆਪਣੇ ਜਮਾਂ, ਨਵੇਂ ਸਰੀਏ ਲਾਤੇ ਆਪਾਂ ਨੇ। ਤੇ ਦੂਜਾ ਆਪਾਂ ਤਿਆਰ ਕਰੀ ਜਾਂਦੇ ਹੈਗੇ, ਇਹਦੇ ਆਪਾਂ ਸਰੀਏ ਪੱਟੀ ਜਾਂਦੇ ਹੈਗੇ। ਆਪਣੇ ਗ੍ਰਾਈਂਡਰ ਦੇ ਕਾਰਬਨ ਖਰਾਬ ਹੋ ਗਏ ਸੀਗੇ, ਆਪਣੇ ਕਾਰਬਨ ਪਾਏ ਨੇ ਇਹਦੇ। ਇਹ ਪੱਟ ਕੇ ਆਪਾਂ ਨਵੇਂ ਲਾਵਾਂਗੇ। ਤੇ ਟਾਈਮ ਵੀ 7 ਵੱਜ ਗਏ। ਤੇ ਰੇਹੜੀ ਦਾ ਕੰਮ ਚੱਲੀ ਜਾਂਦਾ ਗਾ। ਇਕੱਲੇ ਇਹਦੇ ਰਹਿ ਗਏ ਟੂਲ ਟਾਲ ਰਹਿ ਗਏ ਲਾਉਣ ਵਾਲੇ ਬਸ, ਇੱਕ ਹੁੱਕ ਰਹਿ ਗਈ ਲਾਉਣ ਵਾਲੀ, ਬਾਕੀ ਸਾਰਾ ਕੰਮ ਤਿਆਰ ਆਗਾ। ਆ ਸਾਡੇ ਚਾਚਾ ਫਿਰਦਾ ਗਾ। ਕਹਿੰਦਾ ਚਾਚਾ ਕਿਵੇਂ ਆ?
ਠੀਕ ਹੈ, ਠੀਕ ਹੈ ਭਾਈ, ਬੋਲੇ ਹੋਏ ਫਿਰਦੇ।
ਤੇਰਾ ਵਲੌਗ ਕਿਉਂ ਬਣਾਈ ਜਾਂਦਾ, ਖਬਰਾਂ ਕਿੱਧਰ ਨਿਕਲ ਜਾਂਦੀ ਆ।
ਮਸ਼ੀਨ ਦਾ ਕੰਮ ਜਮਾ ਓਕੇ ਹੈਗਾ, ਕਰਤੀ।
ਮੰਗੀ ਪਵਾ ਦੇ ਕਿਸੇ ਪਾਸੇ ਲਾਓ।
ਇਹਦਾ ਆਪਣੇ ਆਹ ਨਵਾਂ ਲਾਇਆ ਹੈਗਾ ਬਲੇਡ ਥੱਲੇ ਵਾਲਾ, ਇਹ ਘਸ ਗਿਆ ਸੀਗਾ। ਤੇ ਇੱਧਰ ਹੁੱਕ ਦਾ ਕੰਮ ਹੋਈ ਜਾਂਦਾ ਗਾ। ਹੁੱਕ ਘਸ ਗਈ ਸੀਗੀ।
ਹਾਂ।
ਹੁੱਕ ਤੇ ਮਾਲ ਲਾਇਆ ਹੈਗਾ।
ਚੜ੍ਹਨਾ ਤੇ।
ਲਓ ਜੀ, ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਹੈਗੀ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਵੀਡੀਓ। ਵੀਡੀਓ ਸਾਰੀ ਦੇਖਿਓ ਲਾਸਟ ਤੱਕ। ਧੰਨਵਾਦ।